ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ ਜੀ, ਅਸੀਂ ਵੀ ਠੀਕ ਠਾਕ ਹਾਂ ਜੀ। ਸਵਾਗਤ ਕਰਦੀ ਹਾਂ ਜੀ ਤੁਹਾਡਾ Tiwana Family vlog ਦੇ ਵਿੱਚ। ਲੈ ਕੇ ਆਏ ਹਾਂ ਜੀ ਅੱਜ ਇੱਕ ਨਵੀਂ ਵੀਡੀਓ। ਪਰਮਾਤਮਾ ਜੀ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤ ਰੱਖਣ, ਮਿਹਨਤਾਂ ਤੇ ਤਰੱਕੀਆਂ ਦੇਣ ਜੀ। ਕਿਉਂਕਿ ਜੀ ਤਰੱਕੀ ਵੀ ਤਾਂ ਹੀ ਆ ਅਗਰ ਮਿਹਨਤ ਆ, ਹੈ ਨਾ। ਬਿਨਾਂ ਮਿਹਨਤ ਤੋਂ ਤਾਂ ਤਰੱਕੀ ਵੀ ਨਹੀਂ ਹੈਗੀ ਕਿਸੇ ਚੀਜ਼ ਦੀ। ਜਿਹਦੇ ਵਿੱਚ ਆਪਾਂ ਮਿਹਨਤ ਕਰਾਂਗੇ, ਉਹਦੇ ਵਿੱਚ ਹੀ ਪਰਮਾਤਮਾ ਆਪਾਂ ਨੂੰ ਤਰੱਕੀ ਦੇਣ, ਨੇਕ ਕੰਮ ਕਰਵਾਉਂਦੇ ਰਹਿਣ। ਹਾਂਜੀ, ਜਿੱਥੇ ਆਪਣਾ ਬਲੌਗ ਕੱਲ੍ਹ ਖਤਮ ਹੋਇਆ ਸੀ, ਉੱਥੋਂ ਹੀ ਅੱਜ ਬਲੌਗ ਸ਼ੁਰੂ ਕਰ ਲਿਆ, ਕਿਉਂਕਿ ਫਿਰ ਉਹ ਜ਼ਿਆਦਾ ਲੰਬਾ ਹੋ ਜਾਂਦਾ। ਮੈਨੂੰ ਇਹ ਹੋ ਜਾਂਦਾ ਵੀ ਚਲੋ ਥੋੜ੍ਹਾ ਜਿਹਾ ਛੋਟਾ ਹੀ ਠੀਕ ਆ। ਬਸ ਉੱਥੋਂ ਜਿਵੇਂ ਤੁਹਾਨੂੰ ਦਿਖਾਇਆ ਸੀ, ਬਾਜ਼ਾਰ ਦੇ ਵਿੱਚੋਂ ਆਏ ਸੀ, ਆਪਦੀ ਸਾਰ ਬੈਠੇ, ਚਾਚਾ ਜੀ ਦੀ ਨੂੰਹ ਆਈ ਹੋਈ ਸੀ, ਵਿੱਚ ਇਹ ਕਜ਼ਨ ਆਈ ਹੋਈ ਸੀ, ਇੱਧਰ ਆਈ ਹੋਈ ਸੀ ਜਣੀ ਇੱਧਰਲੇ ਘਰ। ਚਲੋ ਸਾਰੇ ਇਕੱਠੇ ਹੋਏ ਬੈਠੇ ਸੀ, ਜਦ ਨੂੰ ਸੁਨੇਹਾ ਮਿਲ ਗਿਆ, ਕਹਿੰਦੇ ਵੀ ਉਹਨੇ ਭੂਆ ਨੇ ਆਉਣਾ ਨਹੀਂ, ਵੀ ਕਹਿੰਦਾ ਵੀ ਭੂਆ ਜੀ ਦਾ ਫੋਨ ਆਇਆ ਵੀ ਰੋਟੀ ਬਣ ਉਹਨਾਂ ਨੇ ਅੱਜ ਬਣਾਉਣ ਨਹੀਂ ਆਉਣਾ ਹੈਗਾ, ਵੀ ਆਪ ਬਣਾਉਣੀ ਪੈਣੀ ਆ। ਫਿਰ ਇਹ ਹੋ ਗਿਆ ਵੀ ਚਲੋ ਜੀ ਹੁਣ ਹੋ ਜਾਓ ਸ਼ੁਰੂ। ਬਸ ਜੀ ਭਰਜਾਈ ਨੇ ਸਬਜ਼ੀ ਕਟਾਤੀ ਸੀ। ਚੱਲ ਇਹ ਜਦ ਨੂੰ ਮੈਂ ਹਜੇ ਕਰਦੀ, ਮੈਨੂੰ ਕਹਿੰਦੇ ਬਣਾ ਲੈ, ਮੈਂ ਕਿਹਾ ਨਹੀਂ। ਇਹ ਸੱਚੋਂ ਬਾਅਦ ਵਿੱਚ ਆਈ ਸੀ ਥੋੜ੍ਹੀ ਜਿਹੀ ਦੇਰ, ਜਦ ਨੂੰ ਹਜੇ ਸਬਜ਼ੀ ਕੱਟਦੇ ਸੀ ਅਸੀਂ। ਚਲੋ ਫਿਰ ਜਦ ਨੂੰ ਇਹ ਕਹਿੰਦੇ ਵੀ ਲੈ ਚੱਲ ਠੀਕ ਆ ਵੀ ਮੈਂ ਤੜਕਾ ਲਾਉਂਦੀ। ਮੈਂ ਕਿਹਾ ਚੱਲ ਠੀਕ ਆ ਵੀ ਤੂੰ ਜਦ ਨੂੰ ਜੇ ਤੂੰ ਤੜਕਾ ਲਾਉਂਦੀ ਆ, ਵੀ ਜਦ ਨੂੰ ਮੈਂ ਆਟਾ ਗੁੰਨ ਲੈਂਦੀ ਹਾਂ, ਨਾਲੇ ਦੁੱਧ ਗਰਮ ਰੱਖ ਲੈਂਦੀ ਹਾਂ। ਬਸ ਮੈਂ ਆਟਾ ਗੁੰਨ ਲਿਆ ਸੀ ਮੇਰਾ। ਚਲੋ ਇਹ ਹੋ ਜਾਂਦਾ ਜੀ ਹੈ ਨਾ, ਦੋ ਜਣਿਆਂ ਦੇ ਕੀ ਲੱਗਦਾ। ਚਲ ਇਹਨੇ ਸਬਜ਼ੀ ਬਣਾਤੀ ਸੀ, ਮੈਂ ਕਿਹਾ ਵੀ ਚਲ ਮੈਂ ਜਦ ਨੂੰ ਇਹ ਬੱਚਾ ਪਾਰਟੀ ਲੱਗੀ ਹੋਈ ਸੀ ਆਪਦਾ ਫੁੱਲ ਇੰਜੋਏ ਕਰਨ ਸਾਰੇ, ਅਤੇ ਇਹ ਛੋਟਾ, ਇਹਨੂੰ ਵਿਚਾਰੇ ਦੀ ਇਹਦੀ ਕੋਈ ਵਾਰੀ ਆਉਂਦੀ ਨਹੀਂ ਸੀ, ਇਹ ਤਾਂ ਕਰਕੇ ਕਦੇ ਉੱਧਰ ਕਦੇ ਉੱਧਰ ਮੂਹਰੇ ਵਿਚਾਰਾ ਵੀ ਕਦੇ ਵਿੱਚ ਵਿਚਾਲੇ ਹੋਈ ਜਾਂਦਾ ਸੀ ਵੀ ਮੈਨੂੰ ਕੋਈ ਬੋਲ ਤਾਂ ਦੇ ਦਿਓ, ਹੈ ਨਾ। ਇਹਨੂੰ ਜੇ ਆਉਂਦੀ ਵੀ ਸੀ ਤਾਂ ਬੋਲ ਤਾਂ ਵਿਚਾਰਾ ਇਹ ਦੂ ਦੂਏ ਦੇ ਮੂੰਹ 'ਤੇ ਮਾਰ ਦਿੰਦਾ ਸੀ, ਫਿਰ ਇਹਨੂੰ ਊਂ ਨਹੀਂ ਸੀ ਫੜਾਉਂਦੇ। ਇਹ ਹੋ ਜਾਂਦਾ ਹੈ ਨਾ ਵੀ ਬੜੇ ਬੱਚਿਆਂ ਦੀ ਔਰ ਛੋਟਿਆਂ ਦਾ ਤਾਂ ਕੋਈ ਖੇਡ ਇਕੱਠੀ ਹੈ ਹੀ ਨਹੀਂ ਗੀ, ਕਿਉਂਕਿ ਜੀ ਬੜਿਆਂ ਦੀਆਂ ਆਪਦੀਆਂ ਖੇਡਾਂ ਹੋ ਜਾਂਦੀਆਂ ਨੇ, ਛੋਟਿਆਂ ਦੀਆਂ ਆਪਦੀਆਂ ਹੋ ਜਾਂਦੀਆਂ ਨੇ। ਬਸ ਜਦੇ ਜੀ ਆਪਾਂ ਬਣਾ ਲਈ ਸੀ ਰੋਟੀ ਉਹਨਾਂ ਦੇ ਬੈਠੇ ਬੈਠੇ ਹੀ। ਚੱਲ ਜੀ ਰੋਟੀ ਬਣਾ ਕੇ ਫਿਰ ਜਦ ਨੂੰ ਸਾਰੇ ਆਪਦੇ ਆਪਦੇ ਘਰਾਂ 'ਚ ਨੂੰ ਚੱਲ ਪਏ ਸੀ। ਅਸੀਂ ਫੈਮਿਲੀ ਲੱਗ ਗਈ ਸੀ ਰੋਟੀ ਖਾਣ। ਫਤਿਹ ਦੀ ਆਦਤ ਇਹ ਹੁੰਦੀ ਹੈ ਜੀ, ਚਾਹੇ ਅਸੀਂ ਦੋ ਦਿਨ ਰਹੀਏ, ਚਾਹੇ ਅਸੀਂ ਦਾ ਵੱਧ ਮਤਲਬ ਥੋੜ੍ਹੇ ਦਿਨ ਰਹੀਏ ਜਾਂ ਜ਼ਿਆਦਾ ਰਹੀਏ, ਇਹਦੀ ਸਵੇਰੇ ਸ਼ਾਮ ਜਾਂ ਦੁਪਹਿਰੇ ਜਦੋਂ ਵੀ ਇਹਨੇ ਰੋਟੀ ਖਾਣੀ ਹੈ ਤਾਂ ਇਹਦੀ ਮਾਮੂ ਨਾਲ ਆਪਦੇ ਨਾਲ ਹੁੰਦੀ ਹੈ ਪੱਕੀ। ਉਹ ਇਹਨੇ ਪੱਕੀ ਆਪਦੇ ਮਾਮੇ ਨਾਲ ਰੋਟੀ ਖਾਣੀ ਆ।
ਬਸ ਅਸੀਂ ਰੋਟੀ ਲੱਗੇ ਖਾ ਕੇ ਹਟੇ ਸੀ। ਇਹ ਅਸੀਂ ਕੁਲਫੀਆਂ ਭੈਣ ਭਾਈ ਲੈ ਕੇ ਆਏ ਸੀ ਉੱਥੋਂ ਆਉਂਦੇ ਹੋਏ। ਫਤਿਹ ਦੀ ਫਰਮਾਇਸ਼ ਸੀ, ਕਿਉਂਕਿ ਗੁਰਪ੍ਰੀਤ ਨੇ ਪਹਿਲਾਂ ਵੀ ਲਿਆ ਕੇ ਖਵਾਈ ਸੀ ਇਹਨੂੰ, ਕਹਿੰਦਾ ਮਾਮੂ ਵੀ ਕੁਲਫੀ ਲੈ ਵੀ ਬਹੁਤ ਟੇਸਟੀ ਸੀ। ਫਿਰ ਉਹਦੇ ਯਾਦ ਆ ਗਈ ਖੰਨੇ ਤੋਂ ਵਾਪਸੀ ਆਉਂਦੇ ਆਉਂਦੇ। ਅਸੀਂ ਇੱਕ ਦੋ ਕੁ ਹੋਰ ਲੈਣੇ ਸੀ ਫਰੂਟ ਵਗੈਰਾ ਸਬਜ਼ੀਆਂ, ਤਾਂ ਕਰਕੇ ਫਿਰ ਆਉਂਦੇ ਆਉਂਦੇ ਨਾਲੇ ਕੁਲਫੀ ਲਿਆਏ ਸੀ। ਬਸ ਫਿਰ ਅਸੀਂ ਕੀਤੀ ਸਵੀਟ ਡਿਸ਼ ਦਾ ਮਜ਼ਾ ਲਿੱਤਾ ਸਾਰਿਆਂ ਨੇ, ਬਹੁਤ ਮਜ਼ਾ ਆਇਆ ਜੀ ਪੇਕੇ ਤਾਂ ਹੈ ਨਾ। ਆ ਕੇ ਜੀ ਬਸ ਅਸੀਂ ਬੀਜੀ ਓ ਇੰਨੇ ਹੋ ਜਾਂਦੇ ਹਾਂ ਹੈ ਨਾ। ਬਸ ਉੱਥੋਂ ਫਿਰ ਆ ਗਏ ਸੀ ਅਸੀਂ ਚਾਰ ਕੁ ਵਜੇ। ਚਾਰ ਕੁ ਵਜੇ ਆ ਕੇ ਜੀ ਚਲੋ ਇਹ ਹੋ ਜਾਂਦਾ ਹੈ ਨਾ ਵੀ ਜਿਵੇਂ ਸ਼ਾਮ ਦੇ ਕੰਮ ਕਾਰ ਹੋ ਜਾਂਦੇ ਨੇ। ਫਿਰ ਉਹ ਮੇਰਾ ਵਲੋਗ ਬਣਿਆ ਨਹੀਂ ਸੀ, ਜਾਣੀ ਸ਼ਾਮ ਦਾ ਨਹੀਂ ਸੀ, ਮੈਂ ਇੱਥੇ ਆ ਕੇ ਬਣਾਇਆ ਨਹੀਂ ਸੀ। ਬਸ ਜੀ ਅਸੀਂ ਫਿਰ ਇਹ ਹੈਗਾ ਸੀ ਮੋਰਨਿੰਗ ਦਾ ਕੱਲ੍ਹ। ਹਾਂਜੀ, ਇਹ ਮੋਰਨਿੰਗ ਦਾ ਸੀਗਾ ਅੱਜ ਵਾਲਾ ਹੀ। ਹਾਂਜੀ, ਇਹ ਅੱਜ ਮੋਰਨਿੰਗ ਦਾ ਸੀ, ਕਿਉਂਕਿ ਫਤਿਹ ਪਾਪਾ ਇਹ ਵੀ ਜਿਵੇਂ ਹੁਣ ਸਾਰੇ ਟਾਈਮਿੰਗ ਚੇਂਜ ਹੋਊਗੀ, ਉਹ ਥੋੜ੍ਹਾ ਅਰਲੀ ਉਹਨਾਂ ਨੇ ਜਾਣਾ ਸੀ ਤਾਂ ਕਰਕੇ ਡਿਊਟੀ 'ਤੇ। ਬਸ ਮੈਨੂੰ ਵੀ ਛੇਤੀ ਛੇਤੀ ਸੀਗੀ ਵੀ ਜਲਦੀ ਜਲਦੀ ਹੈ ਨਾ, ਵੀ ਕੁਛ ਸਬਜ਼ੀ ਹੈ ਨਹੀਂ ਸੀ ਜਿਹੜੀ ਸ਼ਾਮ ਨੂੰ ਹੈਗੀ ਸੀ, ਉਹ ਸੀ ਸਾਡਾ ਸ਼ਾਮ ਦਾ ਸਰ ਗਿਆ ਸੀ। ਤਾਂ ਕਰਕੇ ਟਿਫਨ ਦੇ ਵਿੱਚ ਪੈਕ ਕਰਨ ਕਰਕੇ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਮੈਂ ਜਲਦੀ ਜਲਦੀ ਬਣਾ ਲਵਾਂ। ਬਸ ਜ ਬਣਾ ਕੇ ਜੀ ਉਹ ਹੈਗੀ ਇਹ ਮਤਲਬ ਇਹ ਵੀਡੀਓ ਹੈਗੀ ਸੀ ਸਵੇਰੇ ਛੇ ਵਜੇ ਦੀ। ਬਸ ਮੈਂ ਧਾਰ ਵਗੈਰਾ ਸੀ ਚੋ ਲਈ ਸੀ ਅਸੀਂ, ਫਿਰ ਮੈਂ ਲੱਗੀ ਸੀ ਸਬਜ਼ੀ ਬਣਾਉਣ। ਉਸ ਤੋਂ ਬਾਅਦ ਫਿਰ ਅਸੀਂ ਮੈਂ ਦਿਨ ਦੇ ਬਸ ਜੀ ਜਿਵੇਂ ਜੋ ਰੂਟੀਨ ਆ ਹੈ ਨਾ ਕੰਮ ਕਾਰ ਕਰਕੇ, ਇਹ ਹੋ ਗਈ ਸੀ ਫਿਰ ਸ਼ਾਮ ਦੀ, ਕਿਉਂਕਿ ਦਿਨ ਦੇ ਵਿੱਚ ਮੈਨੂੰ ਇਹ ਸੀ ਇੱਕ ਦੋ ਕੁ ਮੈਂ ਮੰਜਿਆਂ ਨੂੰ ਨਾ ਕੱਪੜੇ ਲਗਾਉਣੇ ਸੀਗੇ। ਬਸ ਇੱਦਾਂ ਹੀ ਕੰਮ ਕਾਰ ਕਰਕੇ ਕੁਛ ਦੇਰ ਕੀਤੀ ਰੈਸਟ, ਐਵੇਂ ਹੀ ਲੰਘ ਗਈ ਦਿਹਾੜੀ। ਇੱਥੇ ਫਿਰ ਮੈਂ ਥੋੜ੍ਹੀ ਲੇਟ ਹੋ ਗਈ ਸੀ ਸ਼ਾਮ ਨੂੰ ਵੀ ਛੇ ਕੁ ਵੱਜ ਗਏ ਸੀ। ਆਪਾਂ ਮਿਲੇ ਹਾਂ ਜੀ ਅਜੇ ਛੇ ਤੋਂ ਛੇ ਹੀ, ਬਾਰਾਂ ਘੰਟੇ ਨਹੀਂ ਸੀ ਮਿਲੇ, ਛੇ ਤੋਂ ਛੇ ਮਿਲੇ ਨੇ। ਬਸ ਇੱਥੇ ਫਤਿਹ ਕਿਸੇ ਚੀਜ਼ ਪਿੱਛੇ ਕਰ ਰਿਹਾ ਸੀਗਾ। ਮੈਂ ਕਿਹਾ ਨਹੀਂ ਪੁੱਤ ਵੀ ਇੱਦਾਂ ਨਹੀਂ ਕਰਦੇ ਹੁੰਦੇ, ਵੀ ਆਪਦੀ ਕੋਈ ਚੀਜ਼ ਮਨਾਉਂਦਾ ਸੀਗਾ। ਉਹਨੂੰ ਇਹ ਹੁੰਦਾ ਵੀ ਮੰਮਾ ਮੰਨ ਕੇ ਤਾਂ ਠੀਕ ਆ, ਸਾਰਾ ਕੁਛ ਫਾਈਨਲ ਆ। ਤਾਂ ਕਰਕੇ ਮੇਰੀਆਂ ਮਿੰਨਤਾਂ ਹੋ ਰਹੀਆਂ ਸੀ ਕਿਸੇ ਗੱਲ ਪਿੱਛੇ।
ਬਸ ਜੀ ਸਬਜ਼ੀ ਆਪਣੀ ਬਣ ਗਈ, ਥੋੜ੍ਹੀ ਜਿਹੀ ਰਹਿੰਦੀ ਆ। ਦੁੱਧ ਗਰਮ ਕਰ ਲਿਆ, ਰੋਟੀ ਰਹਿੰਦੀ ਸੀ। ਪਹਿਲਾਂ ਮੈਂ ਲੱਗ ਗਈ ਸੀ ਮਿੱਠੀਆਂ ਰੋਟੀਆਂ ਬਣਾਉਣ, ਉਹ ਵੀ ਇੱਕ ਉਹ ਹੋ ਗਿਆ, ਆਟਾ ਪਤਲਾ ਹੋ ਗਿਆ, ਫਿਰ ਉਹ ਨਹੀਂ ਬਣਦੀ ਹੈਗੀ, ਕਿਉਂਕਿ ਮਿੱਠੇ ਆਟੇ ਦਾ ਇਹ ਹੋ ਜਾਂਦਾ, ਹਾਂ ਕਿਉਂਕਿ ਜੀ ਇਹ ਹੋ ਜਾਂਦਾ ਵੀ ਮਿੱਠਾ ਆਟਾ ਜੇ ਸਖਤ ਹੋ ਜਾਂਦਾ ਫਿਰ ਤਾਂ ਵੈਸੇ ਹੀ ਨਹੀਂ ਬਣਦੀ ਹੈਗੀ, ਵੀ ਔਖੀ ਹੋ ਜਾਂਦੀ ਹੈ ਵੇਲਣੀ, ਉਹ ਵੀ ਵੱਧਦੀ ਨਹੀਂ ਹੈਗੀ ਰੋਟੀ। ਪਰ ਮੇਰੇ ਨਾਲ ਉਸ ਤੋਂ ਆਪੋਜ਼ਿਟ ਹੋ ਗਿਆ ਵੀ ਪਤਲਾ ਹੋ ਗਿਆ ਆਟਾ। ਮਸਾਂ ਹੀ ਆਏਂ ਹੋਇਆ ਜੀ ਵੀ ਮਸਾਂ ਹੀ ਬਣੀਆਂ ਨੇ। ਚਲੋ ਇਹ ਆ ਜੀ ਵੀ ਬਣ ਗਈ।
ਬਸ ਹੁਣ ਮੈਨੂੰ ਕੁਛ ਇਹ ਸੀਗਾ, ਮੈਨੂੰ ਮੈਂ ਕਿਹਾ ਵੀ ਚਲ ਆਪਦੀਆਂ ਬਣਾਉਣ ਤੋਂ ਪਹਿਲਾਂ ਪਹਿਲਾਂ ਵੀ ਮੈਂ ਮਿੱਠੀਆਂ ਰੋਟੀਆਂ ਬਣਾ ਦੇਵਾਂ, ਫਿਰ ਉਹ ਰੱਖ ਦਿੰਦੇ ਆਪਾਂ ਚੱਕ ਕੇ ਮੱਥਾ ਟੇਕਣ ਵਾਲੀਆਂ, ਫਿਰ ਬਣਾਉਂਦੇ ਆ ਆਪਦੀਆਂ।
ਬਸ ਜੀ ਇੱਥੇ ਰੋਟੀ ਬਣਾਉਣ ਲੱਗੀ ਸੀ, ਸਬਜ਼ੀ ਬਣ ਗਈ ਸੀ। ਸਬਜ਼ੀ ਬਣਾ ਕੇ, ਰੋਟੀ ਬਣਾ ਕੇ, ਕੁਛ ਪਹਿਲਾਂ ਮੈਨੂੰ ਉਹ ਬਣਾਉਣ ਕਰਕੇ ਹੋ ਗਿਆ ਸੀਗਾ। ਬਸ ਇੱਥੇ ਸਾਰੇ ਬੈਠੇ ਸੀ ਕੰਪਿਊਟਰ 'ਤੇ, ਦਾਦਾ ਪੋਤਾ ਅਤੇ ਪੁੱਤਰ, ਤਿੰਨ ਪੀੜ੍ਹੀਆਂ ਕੰਪਿਊਟਰ 'ਤੇ ਕੁਛ ਦੇਖ ਰਹੇ ਸੀ ਜੀ। ਮੈਨੂੰ ਵੀ ਹਾਕਾਂ ਮਾਰਦਾ ਸੀ ਫਤਿਹ, ਆਵਾਜ਼ਾਂ, ਕਹਿੰਦਾ ਮੰਮਾ ਆ ਜਾਓ। ਮੈਂ ਕਿਹਾ ਵੀ ਮੈਂ ਨਹੀਂ ਆ ਸਕਦੀ ਹੈਗੀ। ਮੈਂ ਅਤੇ ਮੰਮੀ ਲੱਗ ਗਏ ਸੀ ਲੋਬੀ 'ਚ ਬੈਠ ਕੇ ਰੋਟੀ ਖਾਣ। ਮੰਮੀ ਨੇ ਵੀ ਵੈਸੇ ਖਾ ਲਈ, ਮੈਨੂੰ ਇਹ ਸੀ ਮੈਂ ਕਿਹਾ ਵੀ ਚੱਲ ਨਾਲ ਦੀ ਨਾਲ ਸਾਰੇ ਖਾ ਲੈਣਗੇ। ਮੈਨੂੰ ਅੱਜ ਪਤਾ ਨਹੀਂ ਕਿਉਂ ਮੇਰਾ ਜੀਅ ਕੀਤਾ ਸੀ ਚੂਰ ਕੇ ਰੋਟੀ ਖਾਣ ਨੂੰ, ਹੈ ਨਾ। ਹਜੇ ਮੈਨੂੰ ਇਹ ਹੱਸਦੇ ਸੀਗੇ, ਮੈਨੂੰ ਕਹਿੰਦੇ ਕਿਉਂ ਤੇਰੀ ਜਾੜ ਦੁਖਦੀ? ਮੈਂ ਕਿਹਾ ਨਾ। ਕਹਿੰਦੇ ਵੀਡੀਓ 'ਚ ਕੀ ਕਹੇਂਗੀ ਵੀ ਮੇਰੀ ਜਾੜ ਦੁਖਦੀ? ਮੈਂ ਕਿਹਾ ਨਾ। ਮੈਂ ਕਿਹਾ ਕਿਉਂ, ਮੈਂ ਕਾਹਤੇ ਕਹਾਂ ਵੀ ਜਾੜ? ਮੈਂ ਕਿਹਾ ਬਸ ਇਹ ਸੀਗਾ ਵੀ ਮੇਰਾ ਜੀਅ ਕਰਦਾ ਅੱਜ ਚੂਰ ਕੇ ਰੋਟੀ ਖਾਣ ਨੂੰ, ਹੈ ਨਾ, ਵੀ ਪਤਾ ਨਹੀਂ ਕਿਉਂ ਕਦੇ ਕਦੇ, ਹੈ ਨਾ। ਕਹਿੰਦੇ ਠੀਕ ਆ। ਇੱਥੇ ਅਸੀਂ ਮੈਂ ਅਤੇ ਮੰਮੀ ਕੋਈ ਗੱਲ ਕਰਦੇ ਸੀ, ਹੁਣ ਮੇਰੇ ਦਿਮਾਗ ਦੇ ਵਿੱਚ ਨਹੀਂ, ਉਹ ਗੱਲ ਪਿੱਛੇ ਹੀ ਹੱਸਦੇ ਸੀ ਅਸੀਂ ਉੱਚੀ ਉੱਚੀ। ਹਾਂਜੀ, ਫਤਿਹ ਹੁਣੀ ਦੇਖਣ ਲੱਗੇ ਸੀ ਸਾਡੇ ਵਿਆਹ ਵਾਲੀ, ਪਤਾ ਨਹੀਂ ਫੋਟੋਗ੍ਰਾਫਸ ਦੇਖਦੇ ਸੀ, ਪਤਾ ਨਹੀਂ ਉੱਦਾਂ ਮਤਲਬ ਮੂਵੀ ਦੇਖਦੇ ਸੀ, ਮੈਨੂੰ ਲੱਗਦਾ ਫੋਟੋਗ੍ਰਾਫਸ ਦੇਖਦੇ ਸੀਗੇ ਉੱਦਾਂ। ਉਹ ਲੱਗੇ ਸੀ ਪੁਰਾਣੀਆਂ ਯਾਦਾਂ ਨੂੰ ਤਾਜ਼ੀਆਂ ਕਰਨ। ਉਹਦੇ ਦੇਖਦੇ ਸੀ, ਫਤਿਹ ਕਰਦਾ ਸੀ, ਕਹਿੰਦਾ ਦਾਦੀ ਦੇਖੋ ਕਿੰਨਾ ਫਰਕ ਪੈ ਗਿਆ, ਸਾਰਿਆਂ ਨੂੰ ਦੇਖਦਾ ਸੀ ਵੀ ਉਹਦਾ ਇੰਨਾ ਫਰਕ ਪੈ ਗਿਆ, ਇੰਨਾ ਫਰਕ ਪੈ ਗਿਆ, ਹੈ ਨਾ, ਵੀ ਕਿੰਨੇ ਫਰਕ ਪਈ ਜਾਂਦੇ ਨੇ। ਇੱਥੇ ਕਰਦੇ ਹਾਂ vlog the and. Okay, bye, take care.